ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, smz news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਖਬਰ ਭਾਰਤ ਭੂਸ਼ਣ ਆਸ਼ੂ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਬੀਤੇ ਦਿਨ ਅਦਾਲਤ ਦੇ ਵੱਲੋਂ ਉਹਨਾਂ ਦੀ ਜ਼ਮਾਨਤ ਮਨਜ਼ੂਰ ਕਰ ਲਈ ਗਈ ਸੀ ਅਤੇ ਹੁਣ ਭਾਰਤ ਭੂਸ਼ਣ ਬਾਹਰ ਆ ਚੁੱਕੇ ਨੇ ਅਤੇ ਆਉਂਦੇ ਸਾਰ ਹੀ ਸਭ ਤੋਂ ਪਹਿਲਾਂ ਪਟਿਆਲਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਏ ਨੇ, ਮੱਥਾ ਟੇਕਿਆ ਅਤੇ Punjab ਦੇ ਵਿੱਚ ਅਮਨ ਸ਼ਾਂਤੀ ਦੇ ਲਈ ਅਪੀਲ ਕੀਤੀ ਹੈ। ਇਹਦੇ ਨਾਲ ਹੀ ਉੱਥੇ Congress ਪ੍ਰਧਾਨ ਰਾਜਾ ਵੜਿੰਗ ਵੀ ਮੌਜੂਦ ਰਹੇ ਨੇ ਤੇ ਤੁਹਾਨੂੰ ਦੱਸ ਦਈਏ ਕਿ ਭਾਰਤ ਭੂਸ਼ਣ ਆਸ਼ੂ ਹੁਣ ਆਪਣੇ ਲੁਧਿਆਣਾ ਘਰ ਦੇ ਵੱਲ ਰੁਖ ਕਰ ਚੁੱਕੇ ਨੇ ਅਤੇ ਉਹਨਾਂ ਦੇ ਸਵਾਗਤ ਦੀਆਂ ਚੰਗੀਆਂ ਤਿਆਰੀਆਂ ਅ, ਕਰ- ਅ, ਕੀਤੀਆਂ ਗਈਆਂ ਨੇ। ਉਹਨਾਂ ਦੇ ਘਰ ਦੇ ਬਾਹਰ ਬਹੁਤ ਵੱਡਾ ਹਜੂਮ ਇਕੱਠਾ ਹੋਇਆ ਪਿਆ ਤੇ ਜਿੱਦਾਂ ਹੀ ਘਰੇ ਪਹੁੰਚਦੇ ਨੇ ਅਤੇ ਉਹਨਾਂ ਦੇ ਕੀ ਕੁਝ ਬਿਆਨ ਹੋਣਗੇ, ਤੁਹਾਨੂੰ ਉਹ ਸਾਰੀਆਂ ਤਸਵੀਰਾਂ ਲਾਈਵ ਦਿਖਾਵਾਂਗੇ। ਫਿਲਹਾਲ ਉਹਨਾਂ ਨੇ ਜੇਲ੍ਹ ਤੋਂ ਬਾਹਰ ਆ ਕੇ ਪਟਿਆਲਾ ਵਿਖੇ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਬਸ ਪ੍ਰਮਾਤਮਾ ਦਾ ਸ਼ੁਕਰਾਨਾ ਹੈ, ਗੁਰੂ ਘਰ ਮੱਥਾ ਟੇਕਿਆ, ਸ਼ੁਕਰ ਕਰਿਆ, ਜਿਹੜਾ ਕਸ਼ਟ ਸੀਗਾ ਉਹ ਦੂਰ ਹੋਇਆ। ਸਾਰਿਆਂ ਦੀ ਖੈਰ ਮੰਗੀ ਹੈ, ਸਾਰੇ ਯਾਰਾਂ ਦੋਸਤਾਂ ਦੀ, ਸਾਰੇ Congress ਦੇ ਪਰਿਵਾਰ ਦੀ ਔਰ ਸਾਰੇ Punjab ਦੇ ਲਈ ਅਸੀਂ ਸਾਰੇ ਖੈਰ ਮੰਗ ਕੇ ਆਏ ਅੰਦਰ।
ਰਿਹਾਈ ਜ਼ਮਾਨਤ ਹੋਈ ਹੈ ਬਈ, ਰਿਹਾਈ ਹੋਈ ਹੈ। ਵਾਹਿਗੁਰੂ ਦਾ ਓਟ ਆਸਰਾ ਲੈਣ ਵਾਸਤੇ ਆਏ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰਨ, ਉਹ ਆਸ਼ੀਰਵਾਦ ਲਿਆ।